ਤਕਰੀਬਨ ਜੀ ਮੇਰੀ ਉਮਰ ਹੀ ਲੰਘ ਗਈ ਇਸੇ ਕਾਰੋਬਾਰ 'ਚ। ਤੇ ਪੰਝੱਤਰ ਸਾਲ ਦੀ ਮੇਰੀ ਉਮਰ ਆ ਤੇ ਬੜਾ ਚਿਰ ਹੋ ਗਿਆ ਮੇਰੇ ਕੰਮ 'ਚ ਪਏ ਨੂੰ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤੇ ਰੋਟੀ ਪਾਣੀ ਰੱਬ ਦੇਈ ਜਾਂਦਾ, ਫਿਰ ਤੁਰ ਕੇ ਨਾਲੇ ਲੋਕ ਖੁਸ਼ ਆ ਕਿ ਆਹ ਜਿਹੜੀਆਂ ਚੀਜ਼ਾਂ ਇਹ ਦੁਕਾਨਾਂ ਤੋਂ ਨਹੀਂ ਮਿਲਦੀਆਂ, ਅਸੀਂ ਲੋਕਾਂ ਦੇ ਕੋਲ ਪਹੁੰਚਾ ਦਿੰਦੇ ਹਾਂ। ਜੇ ਉਹਨੇ ਮੈਨੂੰ ਕੋਈ ਦੇਤੀ ਸੇਵਾ ਤੇ ਤਾਂ ਵੀ ਠੀਕ ਹੈ, ਨਹੀਂ ਦੇਤੀ ਤਾਂ ਵੀ ਰੱਬ ਰਾਜੀ। ਤੇ ਮੈਂ ਵੀ ਕੇ ਨੰਬਰਦਾਰੀ ਨਹੀਂ ਕਰਦਾ, ਘੁੰਮ ਫਿਰ ਕੇ ਮੈਂ ਰੋਟੀ ਪਾਣੀ ਦਾ ਸਾਧਨ ਚਲਾਉਂਦਾ। ਅੱਜ ਜੇ ਤੇ ਕਿਤੇ ਨੌਕਰੀ ਨਾ ਕਿਤੇ ਲੱਗੇ ਹੋਣ, ਕੋਈ ਪੰਜਾਹ ਸੱਠ ਹਜ਼ਾਰ ਮਹੀਨਾ, ਚਾਲੀ ਹਜ਼ਾਰ ਹੀ ਲੈਂਦੇ ਹੋਣ, ਫਿਰ ਤਾਂ ਉਹਨਾਂ ਨੂੰ ਕੋਈ ਮਿਹਣਾ ਹੀ ਮਾਰੂਗਾ ਵੀ ਤੁਹਾਡਾ ਬਾਪੂ ਤੁਰਿਆ ਫਿਰਦਾ, ਡਿੱਗਦਾ ਫਿਰਦਾ। ਉਹ ਮੈਨੂੰ ਦੁਕਾਨਾਂ ਵਾਲੇ ਨੇ ਵੀ ਤੂੰ ਨਹੀਂ ਜਾਣਾ, ਆਹ ਸਾਡੇ ਕੋਲ ਹੈ ਖਰਚਾ। ਉਹਨਾਂ ਦਾ ਆ ਵੀ ਮਸਾਂ ਸਰਦਾ, ਮੈਨੂੰ ਨਾ ਕੀ ਆਖਣਾ। ਭਾਰਤ ਦੇ ਨਕਸ਼ੇ, ਵਰਲਡ ਦੇ ਨਕਸ਼ੇ, ਰਾਜਸਥਾਨ ਦੇ, ਹਰਿਆਣਾ, ਯੂਪੀ, ਹੋਰ ਮੈਡੀਕਲ ਦੇ ਚਾਰਟ, ਊੜਾ ਐੜਾ, ਏ ਬੀ ਸੀ, ਗਿਣਤੀ, ਪਹਾੜੇ, ਫਰੂਟ, ਸਬਜ਼ੀਆਂ, ਪਸ਼ੂ, ਪੰਛੀ, ਕੰਪਿਊਟਰ, ਟ੍ਰੈਫਿਕ, ਬੜਾ ਕੁਝ ਆ। ਇਸ ਤਰ੍ਹਾਂ ਤੁਰਦਿਆਂ ਫਿਰਦਿਆਂ ਲੋਕ ਵੇਖ ਕੇ ਜਿਹੜੀ ਜਿਹੜੀ ਕਿਸੇ ਨੂੰ ਚੀਜ਼ ਚਾਹੀਦੀ ਉਹ ਲੈ ਲੈਂਦੇ ਆ ਤੇ ਮੇਰਾ ਫੁਲਕਾ ਪਾਣੀ ਚੱਲੀ ਜਾਂਦਾ। ਤਾਂ ਮਤਲਬ ਦੀਆਂ ਚੀਜ਼ਾਂ, ਜਿਹੜੀ ਚੀਜ਼ ਕਿਤਾਬ ਜਾਪੇ ਨਾ ਵੀ ਅੱਜ ਸਾਡੀ ਵਿਕ ਜਾਣੀ ਆ, ਉਹ ਲਈਦੀ ਆ ਤੇ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਸਾਡਾ ਕੰਮ ਚੱਲਦਾ ਰਹਿੰਦਾ, ਨਾਲੇ ਲੰਗਰ ਪਾਣੀ ਚੱਲੀ ਜਾਂਦਾ।
ਲੋਕਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਈ ਤਰ੍ਹਾਂ ਦੀਆਂ ਦੇਸ਼ ਭਰ ਦੀਆਂ ਜਾਣਕਾਰੀਆਂ ਦੇਣ ਲਈ ਵੱਖ-ਵੱਖ ਕਿਸਮ ਦੇ ਕੈਲੰਡਰ, ਜੰਤਰੀਆਂ, ਸੱਭਿਆਚਾਰਕ ਨਾਲ ਸੰਬੰਧਿਤ ਕਿਤਾਬਾਂ, ਪੰਜਾਬੀ ਵਿਰਸੇ ਨਾਲ ਜੋੜਦੀਆਂ ਹੋਈਆਂ ਵਸਤੂਆਂ ਔਰ ਕੈਲੰਡਰ ਤੋਂ ਲੈ ਕੇ ਸੰਸਾਰ ਦੇ ਨਕਸ਼ੇ, ਹਰ ਤਰ੍ਹਾਂ ਦੀ ਜਾਣਕਾਰੀ ਦਾ ਅਨਮੋਲ ਖਜ਼ਾਨਾ ਸੰਭਾਲ ਕੇ ਬਾਜ਼ਾਰਾਂ ਵਿੱਚ ਪੈਦਲ ਘੁੰਮ ਕੇ ਇੱਕ ਬਜ਼ੁਰਗ ਨੇ, ਉਹਨਾਂ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹਨਾਂ ਦਾ ਪਿਛਲੇ ਪਤਾ ਨਹੀਂ ਪੱਚੀ ਤੋਂ ਤੀਹ ਸਾਲ ਤੋਂ ਪੰਜਾਹ ਸਾਲ ਤੱਕ ਦੀ ਉਮਰ ਦੇ ਵਿੱਚ ਇਹਨਾਂ ਨੂੰ ਕੰਮ ਸ਼ੁਰੂ ਕੀਤਾ ਸੀ, ਜਿਸ ਤੋਂ ਲੈ ਕੇ ਅੱਜ ਤੱਕ ਇਹ ਘਰ ਘਰ ਵਿੱਚ, ਬਾਜ਼ਾਰਾਂ ਵਿੱਚ, ਦੂਜੇ ਜ਼ਿਲ੍ਹਿਆਂ ਵਿੱਚ ਜਾ ਕੇ ਇਹ ਆਪਣਾ ਰੋਜੀ ਰੋਟੀ ਦਾ ਗੁਜ਼ਾਰਾ ਚਲਾ ਰਹੇ ਹਨ। ਤੁਹਾਨੂੰ ਮਿਲਾਉਂਦੇ ਹਾਂ ਜੀ ਸਰਦਾਰ ਗੁਰਦੀਪ ਸਿੰਘ ਨੇ, ਜਿਨ੍ਹਾਂ ਦੀ ਉਮਰ ਕਰੀਬ ਪਚੱਤਰ ਸਾਲ ਦੱਸ ਰਹੇ ਨੇ, ਪਿੰਡ ਰੂੜੇ ਅਸਲ ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਤੁਹਾਡਾ ਕੀ ਨਾਂ ਆ ਔਰ ਤੁਸੀਂ ਇਹ ਕਿੰਨੇ ਸਮੇਂ ਤੋਂ ਇਹ ਜਿਹੜਾ ਅਨਮੋਲ ਖਜ਼ਾਨਾ ਸੰਭਾਲ ਕੇ ਲੋਕਾਂ ਨੂੰ ਜਾਣਕਾਰੀ ਦਿੰਦੇ ਜੇ, ਵੇਚਣ ਦੇ ਜੇ, ਆਪਣੀ ਰੋਟੀ ਰੋਜੀ ਦਾ ਗੁਜ਼ਾਰਾ ਕਰ ਰਹੇ ਜੇ?
ਹਾਂਜੀ, ਤਕਰੀਬਨ ਜੀ ਮੇਰੀ ਉਮਰ ਹੀ ਲੰਘ ਗਈ ਇਸੇ ਕਾਰੋਬਾਰ 'ਚ, ਪਝੱਤਰ ਸਾਲ ਦੀ ਮੇਰੀ ਉਮਰ ਆ ਤੇ ਬੜਾ ਚਿਰ ਹੋ ਗਿਆ ਮੈਨੂੰ ਇਹ ਕੰਮ 'ਚ ਪਏ ਨੂੰ, ਤੇ ਰੋਟੀ ਪਾਣੀ ਰੱਬ ਦੇਈ ਜਾਂਦਾ। ਫਿਰ ਤੁਰ ਕੇ ਨਾਲ ਲੋਕ ਖੁਸ਼ ਆ ਕਿ ਆਹ ਜਿਹੜੀਆਂ ਚੀਜ਼ਾਂ ਇਹ ਦੁਕਾਨਾਂ ਤੋਂ ਨਹੀਂ ਮਿਲਦੀਆਂ, ਅਸੀਂ ਲੋਕਾਂ ਦੇ ਕੋਲ ਪਹੁੰਚਾ ਦਿੰਦੇ ਹਾਂ। ਸਕੂਲਾਂ 'ਚ ਜਾਈਦਾ, ਕਚਹਿਰੀਆਂ 'ਚ ਜਾਈਦਾ, ਥਾਣਿਆਂ 'ਚ ਵੀ ਜਾਈਦਾ, ਵਾਧਾ ਘਾਟਾ ਟਾਈਮ ਬਾਜ਼ਾਰਾਂ 'ਚ ਵੀ ਜਾਈਦਾ ਤੇ ਲੋਕ ਬੜੇ ਖੁਸ਼ ਆ ਤੇ ਸਾਡਾ ਰੋਟੀ ਪਾਣੀ ਚਲੀ ਜਾਂਦਾ।
ਕਿੰਨੇ ਚਿਰ ਤੋਂ ਇਹ ਕਾਰੋਬਾਰ ਕਰ ਰਹੇ ਜੇ ਔਰ ਪਰਿਵਾਰ 'ਚ ਹੋਰ ਕੋਈ ਰੁਜ਼ਗਾਰ ਕਿੱਦਾਂ ਵਾ, ਕ- ਕਮਾਈ ਦਾ ਸਾਧਨ ਕੀ ਤੁਹਾਡਾ?
ਸਾਧਨ ਮੇਰਾ ਇਹੋ ਹੀ ਆ ਜ਼ਿਆਦਾ। ਉਸ ਸਮੇਂ ਮੈਂ ਨੰਬਰਦਾਰ ਹੀ ਹਾਂ, ਪਰ ਨੰਬਰਦਾਰੀ ਮੈਂ ਬਹਿ ਕੇ ਨਹੀਂ ਕਰਦਾ। ਮੈਨੂੰ ਕੋਈ ਘਰ ਸੱਦਣ ਆਵੇ ਨਾ ਵੀ ਸਵੇਰੇ ਮੇਰੀ ਰਜਿਸਟਰੀ ਆ ਜਾਂ ਸਵੇਰੇ ਕਿਸੇ ਦੀ ਜ਼ਮਾਨਤ ਕਰਾਉਣੀ ਹੈ, ਨੰਬਰਦਾਰ ਜੀ ਮੇਰੇ ਨਾਲ ਚੱਲਾ, ਉਹਨੂੰ ਆਖਾਂਗੇ ਵੀ ਚੱਲਾਂਗੇ ਜੀ, ਉਹਦੇ ਨਾਲ ਜਾਣਾ। ਜੇ ਉਹਨੇ ਮੈਨੂੰ ਕੋਈ ਦੇਤੀ ਸੇਵਾ ਤੇ ਤਾਂ ਵੀ ਠੀਕ ਹੈ, ਨਹੀਂ ਦੇਤੀ ਤਾਂ ਵੀ ਰੱਬ ਰਾਜੀ। ਤੇ ਮੈਂ ਬਹਿ ਕੇ ਨੰਬਰਦਾਰੀ ਨਹੀਂ ਕਰਦਾ, ਘੁੰਮ ਫਿਰ ਕੇ ਮੈਂ ਰੋਟੀ ਪਾਣੀ ਦਾ ਸਾਧਨ ਚਲਾਉਣਾ।
ਤੁਸੀਂ ਇਸ ਉਮਰ 'ਚ ਪਚੱਤਰ ਸਾਲ ਦੀ ਉਮਰ ਹੋ ਗਈ ਤੁਹਾਡੀ, ਘਰ ਵਿੱਚ ਬੱਚੇ ਤੁਹਾਡਾ ਸਾਥ ਦਿੰਦੇ ਆ ਕਿਸੇ ਵਿੱਚ ਪਰਿਵਾਰਕ ਮੈਂਬਰ, ਜਾਂ ਤੁਸੀਂ ਆਪ ਹੀ ਕਮਾਈ ਦਾ ਸਾਧਨ ਕਰਦੇ ਜਰਾ?
ਬੱਚਿਆਂ ਨੇ ਸਾਥ ਕੀ ਦੇਣਾ, ਪੜ੍ਹਾਇਆ ਸੀ ਥੋੜ੍ਹੇ ਬਹੁਤੇ ਜਿੰਨੀ ਕੁ ਸਾਡੀ ਪਹੁੰਚ ਹੈਗੀ ਆ। ਇੱਕ ਨੂੰ ਬਾਰਾਂ ਕਰਾਈਆਂ ਡਬਲ ਸਟੈਨੋ ਕੋਈ, ਇੱਕ ਨੂੰ ਦਸ ਕਰਾਈਆਂ, ਇੱਕ ਮੇਰੇ ਵਰਗਾ ਅਨਪੜ੍ਹ ਆ। ਤੇ ਉਹਨਾਂ ਦਾ ਮਹਾਂ ਆਪਦਾ ਝੁਲਕਾ ਝਲਕੀ ਚੱਲਦੀ ਆ। ਅੱਜ ਜੇ ਤੇ ਕਿਤੇ ਨੌਕਰੀ ਨਾ ਕਿਤੇ ਲੱਗੇ ਹੋਣ, ਕੋਈ ਪੰਜਾਹ ਸੱਠ ਹਜ਼ਾਰ ਮਹੀਨਾ, ਚਾਲੀ ਹਜ਼ਾਰ ਹੀ ਲੈਂਦੇ ਹੋਣ, ਫਿਰ ਤਾਂ ਉਹਨਾਂ ਨੂੰ ਕੋਈ ਮਿਹਣਾ ਹੀ ਮਾਰੂਗਾ ਵੀ ਤੁਹਾਡਾ ਬਾਪੂ ਤੁਰਿਆ ਫਿਰਦਾ, ਡਿੱਗਦਾ ਫਿਰਦਾ। ਉਹ ਮੈਨੂੰ ਤਕਾਲਾ ਆਖਣੇ ਵੀ ਤੂੰ ਨਹੀਂ ਜਾਣਾ, ਆ ਸਾਡੇ ਕੋਲ ਲੈ ਖਰਚਾ। ਉਹਨਾਂ ਦਾ ਆ ਵੀ ਮਹਾਂ ਸਰਦਾ, ਮੈਨੂੰ ਉਹਨਾਂ ਕੀ ਆਖਣਾ।
ਬਾਬਾ ਜੀ, ਤੁਹਾਡੇ ਕੋਲ ਕੀ ਕੀ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਬਾਜ਼ਾਰ 'ਚ ਵੇਚ ਕੇ ਮਤਲਬ ਲੋਕਾਂ ਨੂੰ ਜਾਣਕਾਰੀ ਦਿੰਦੇ ਜੇ?
ਮੇਰੇ ਕੋਲ ਜੀ ਨਕਸ਼ੇ ਆ, ਪੰਜਾਬ ਦੇ ਨਕਸ਼ੇ, ਭਾਰਤ ਦੇ ਨਕਸ਼ੇ, ਵਰਲਡ ਦੇ ਨਕਸ਼ੇ, ਰਾਜਸਥਾਨ ਦੇ, ਹਰਿਆਣਾ, ਯੂਪੀ, ਹੋਰ ਮੈਡੀਕਲ ਦੇ ਚਾਰਟ, ਊੜਾ ਐੜਾ, ਏ ਬੀ ਸੀ, ਗਿਣਤੀ, ਪਹਾੜੇ, ਫਰੂਟ, ਸਬਜ਼ੀਆਂ, ਪਸ਼ੂ ਪੰਛੀ, ਕੰਪਿਊਟਰ, ਟ੍ਰੈਫਿਕ, ਬੜਾ ਕੁਝ ਆ। ਤੇ ਇਸ ਤਰ੍ਹਾਂ ਤੁਰਦਿਆਂ ਫਿਰਦਿਆਂ ਲੋਕ ਵੇਖ ਕੇ ਜਿਹੜੀ ਜਿਹੜੀ ਕਿਸੇ ਨੂੰ ਚੀਜ਼ ਚਾਹੀਦੀ ਉਹ ਲੈ ਲੈਂਦੇ ਆ ਤੇ ਮੇਰਾ ਫੁਲਕਾ ਪਾਣੀ ਚੱਲੀ ਜਾਂਦਾ।
ਔਰ ਤੁਸੀਂ ਕਿੱਥੇ ਕਿੱਥੇ ਤਰਨਤਾਰਨ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਜੇ?
ਝਬਾਲ ਵੀ ਚੱਲ ਜੀਦਾ ਜੀ, ਕਦੀ ਉਸ ਤੋਂ ਅੱਗੇ ਵੀ ਚੱਲ ਜੀਦਾ, ਕਦੀ ਚੋਹਲਾ ਸਾਹਿਬ ਚੱਲ ਜੀਦਾ, ਕਦੀ ਮੁੰਡਾ ਪਿੰਡ ਚੱਲ ਜੀਦਾ, ਕਦੀ ਹਰੀਕੇ ਚੱਲ ਜੀਦਾ, ਕਦੀ ਮਖੂ ਚੱਲ ਜੀਦਾ, ਕਦੀ ਖੇਮਕਰਨ, ਕਦੀ ਭਿੱਖੀਵਿੰਡ, ਕਦੀ ਖਾਲੜਾ, ਕਦੀ ਕਿਤੇ, ਕਦੀ ਕਿਤੇ, ਇਤਨਾ ਘੁੰਮ ਫਿਰ ਕੇ ਹੀ ਕੰਮ ਚੱਲਦਾ।
ਦੂਜੇ ਜ਼ਿਲ੍ਹਿਆਂ 'ਚ ਵੀ ਜਾਂਦੇ ਜੇ ਹੋਰ ਵੀ?
ਹਾਂ, ਚੱਲ ਜੀਦਾ, ਫਿਰੋਜ਼ਪੁਰ ਵੀ ਚੱਲ ਜੀਦਾ ਕਦੀ ਕਦੀ। ਹਾਂਜੀ, ਆਮ ਜ਼ਿਆਦਾ ਨਹੀਂ, ਕਦੀ ਕਦੀ।
ਤੁਹਾਡੇ ਕੋਲ ਐਵੇਂ ਦੀਆਂ ਜਿਹੜੀਆਂ ਤੁਸੀਂ ਨਕਸ਼ੇ ਤੇ ਕੈਲੰਡਰ ਰੱਖੇ ਹੋਏ ਆ, ਇਹ ਆਮ ਕਈ ਵਾਰ ਵੇਖਿਆ ਜਾਂਦਾ ਕਿ ਦੁਕਾਨਾਂ ਤੇ ਨਹੀਂ ਚੀਜ਼ਾਂ ਮਿਲਦੀਆਂ, ਹੈਨਾ?
ਹਾਂਜੀ ਹਾਂਜੀ
ਇਹਦੇ ਵਿੱਚ ਫਿਰ ਤੁਹਾਡੇ ਕੋਲ ਲੋਕ ਤੁਹਾਨੂੰ ਉਡੀਕ ਵੀ ਕਰਦੇ ਤੁਹਾਡੀ ਜਾਂ ਤੁਹਾਨੂੰ?
ਹਾਂਜੀ ਠੀਕ ਕਰਦੇ ਆ ਜੀ। ਉਹ ਆਂਦੇ ਵੀ ਆਹ ਚੀਜ਼ਾਂ ਦੁਕਾਨਾਂ ਵਾਲੇ ਨਹੀਂ ਲਿਆਉਂਦੇ, ਸਾਨੂੰ ਆਹ ਚੀਜ਼ ਤੁਹਾਡੇ ਕੋਲ ਅੱਜ ਹੈਗੀ ਆ ਤੇ ਇਹਦੀ ਹੋਰ ਸਾਨੂੰ ਲੋੜ ਆ, ਸਾਨੂੰ ਫੇਰ ਦੇ ਕੇ ਜਾਇਓ, ਤੇ ਉਡੀਕਦੇ ਆਪਾਂ ਨੂੰ। ਤੇ
ਜੰਤਰੀਆਂ ਵੀ ਰੱਖਦੇ ਜੇ ਤੁਸੀਂ, ਹੋਰ ਕੀ ਕੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਬੜੀਆਂ ਇਹ ਜ਼ਰੂਰੀ ਚੀਜ਼ਾਂ ਹੁੰਦੀਆਂ ਆਮ ਵੇਖਿਆ ਜਾਵੇ ਤੇ ਅੱਜ ਦਿਨ ਕਿਹੜਾ ਆ ਰਿਹਾ ਵਾ ਕੋਈ, ਉਹਦੇ ਸੰਬੰਧ ਵਿੱਚ ਵੀ ਕੀ ਕੀ ਰੱਖਦੇ ਜੇ ਹੋਰ?
ਹਾਂਜੀ, ਜੰਤਰੀ ਰੱਖੀ ਦੀ ਆ ਜੀ, ਡਾਇਰੀ ਰੱਖੀ ਦੀ ਆ ਜੀ, ਰਾਸ਼ੀ ਫਲ ਰੱਖੀ ਦਾ ਜੀ, ਕੈਲੰਡਰ ਰੱਖੀ ਦਾ ਜੀ ਨਵੇਂ ਸਾਲ ਦਾ। ਹੋਰ ਵੀ ਕਈ ਕਿਤਾਬਾਂ ਹੁੰਦੀਆਂ ਛੋਟੀਆਂ ਮੋਟੀਆਂ ਜਿਹੀਆਂ, ਕੋਈ ਮਹਿੰਦੀ ਹੋ ਗਈ, ਕੋਈ ਅਹ, ਘਰ ਦਾ ਵੈਦ ਹੋ ਗਿਆ, ਇਸ ਤਰ੍ਹਾਂ ਦੀਆਂ ਬੜੀਆਂ ਚੀਜ਼ਾਂ, ਕੋਈ ਇਸ ਤਰ੍ਹਾਂ ਮਤਲਬ ਦੀਆਂ ਚੀਜ਼ਾਂ, ਜਿਹੜੀ ਚੀਜ਼ ਕਿਤਾਬ ਜਾਪੇ ਨਾ ਵੀ ਆਹ ਸਾਡੀ ਵਿਕ ਜਾਣੀ ਆ, ਉਹ ਲਿਆਈ ਦੀ ਆ ਤੇ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਸਾਡਾ ਕੰਮ ਚੱਲਦਾ ਜਾਂਦਾ, ਨਾਲੇ ਲੰਗਰ ਪਾਣੀ ਚੱਲੀ ਜਾਂਦਾ।
ਕਿੰਨੀ ਕੁ ਕੀਮਤ ਦਾ ਤੁਹਾਡੇ ਕੋਲ ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਵੇਚਦੇ ਤੁਸੀਂ, ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੀ ਕੀਮਤ ਵਾਲੀ ਹੈ ਕੈਲੰਡਰ ਤੁਹਾਡੇ ਕੋਲ?
ਇਹ ਸਾਡੇ ਕੋਲ ਜੀ ਤੀਹ ਕੁ ਰੁਪਏ ਦਾ ਕੈਲੰਡਰ ਵਿਕਦਾ, ਵੀਹ ਕੁ ਰੁਪਏ ਦੀ ਜੰਤਰੀ ਵਿਕ ਜਾਂਦੀ ਆ। ਇਸ ਤਰ੍ਹਾਂ ਹੀ ਚੱਲੀ ਜਾਂਦਾ ਕੰਮ।
ਔਰ ਬੱਚਿਆਂ ਨੂੰ ਵੀ ਤੁਸੀਂ, ਤੁਹਾਡੇ ਕੋਲ ਬੱਚੇ ਵੀ ਕੋਈ ਆਉਂਦੇ ਆ, ਜਿਵੇਂ ਕਈ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਉਹਦੇ ਵਿੱਚ ਚਾਰਟ ਮੰਗਦੇ ਆ, ਊੜਾ ਐੜਾ ਵਾ ਜਿਵੇਂ ਹਿੰਦੀ ਦੀ ਭਾਸ਼ਾ ਵਿੱਚ ਲਿਖਿਆ, ਟ੍ਰੈਫਿਕ ਦੇ ਬਾਰੇ ਬੜੀ ਜਾਣਕਾਰੀ ਦੇਣ ਵਾਲੇ ਸੰਬੰਧੀ ਕੈਲੰਡਰ ਹੈਗੇ ਤੁਹਾਡੇ ਕੋਲ, ਉਹ ਵੀ ਵਿੱਚ ਰੱਖਦੇ ਜੇ?
ਹੈਗੇ ਜੀ, ਹੈਗੇ, ਟਰੱਕ ਦੇ ਵੀ ਹੈਗੇ ਆ, ਕੰਪਿਊਟਰ ਵੀ ਹੈਗੇ ਆ, ਹੋਰ ਪੰਜਾਬੀ ਦੇ ਵੀ ਹੈਗੇ ਆ, ਊੜਾ ਏ ਬੀ ਸੀ ਵੀ ਹੈਗੀ ਆ, ਹਿੰਦੀ, ਗਿਣਤੀ, ਪਹਾੜੇ, ਫਰੂਟ, ਸਬਜ਼ੀਆਂ। ਬੱਚੇ ਵੇਖ ਕੇ ਜੋ ਜਦ ਘੁੰਮੀਦਾ ਫਿਰੀਦਾ ਬਾਜ਼ਾਰ ਤੇ, ਉਹ ਫਿਰ ਮਾਂ ਪਿਓ ਨੂੰ ਕਹਿੰਦੇ ਤੇ ਮੰਮੀ ਆਹ ਊੜਾ ਐੜਾ ਲੈਣਾ, ਆਹ ਏ ਬੀ ਸੀ ਲੈਣੀ ਆ। ਤੇ ਕਈ ਦੇ ਬੀਬੀਆਂ ਚੰਗੀਆਂ ਆਉਂਦੀਆਂ ਵੀ ਬਾਪੂ ਇੱਕ ਦੇ ਜਾ, ਤੇ ਕਈ ਬੀਬੀਆਂ ਕੁੱਟਣ ਵੀ ਲੱਗ ਪਈਆਂ, ਇਹ ਕੀ ਕਰਨਾ ਤੂੰ, ਇਹਨੇ ਪਾੜ ਦੇਣਾ। ਉਹਨੂੰ ਆਖੀਦਾ ਵੀ ਲੈ ਜਾ ਭੈਣਾ ਲੈ ਜਾ, ਜੇ ਪਾੜ ਦੂ ਇਹਨੇ ਇੱਕ ਅੱਖਰ ਵੀ ਸਿੱਖ ਲਿਆ ਤੇ ਤੇਰਾ ਜੇ ਤੀਹ ਰੁਪਏ ਖਰਚੇ ਤੇ ਮੁੱਲ ਮੁੜ ਜਾਣਾ ਵਾ। ਕਈ ਲੈ ਜਾਂਦੀਆਂ, ਕਈ ਨਹੀਂ ਵੀ ਖੜਦੀਆਂ। ਤੇ
ਔਰ ਤੁਸੀਂ ਇਦਾਂ ਪੈਦਲ ਸਾਰੀ ਦਿਨ ਫਿਰਦੇ ਜੇ ਸਵੇਰ ਤੋਂ ਲੈ ਕੇ, ਤੁਸੀਂ ਥੱਕਦੇ ਨਹੀਂ ਜੇ?
ਥੱਕਦਾ ਤਾਂ ਅਸਕਰ ਹੁੰਦਾ ਹੀ ਆ ਬੰਦਾ, ਪਰ ਜ਼ਿਆਦਾ ਜੇ ਥਕੇਵਾਂ ਮਹਿਸੂਸ ਕਰੀਏ ਫਿਰ ਨਹੀਂ ਸਕਦੇ। ਕਦੇ ਦੋ ਮਿੰਟ ਬਹਿ ਵੀ ਜਾਈਦਾ, ਆਮ ਜ਼ਿਆਦਾ ਜ਼ਿਆਦਾ ਤੁਰੀ ਫਿਰੀਦਾ ਹੀ ਆ, ਬਹੀਦਾ ਘੱਟ ਆ।
ਇਸ ਤੋਂ ਇਲਾਵਾ ਵੀ ਤੁਸੀਂ ਕੋਈ ਕੰਮ ਕਰਦੇ ਜੇ? ਮਤਲਬ ਸਵੇਰ ਤੋਂ ਲੈ ਕੇ ਸਾਰਾ ਦਿਨ ਇਹ ਕੰਮ ਕਰਨ ਤੋਂ ਬਾਅਦ ਕੋਈ ਹੋਰ ਵੀ ਕੋਈ ਡਿਊਟੀ ਜਾਂ ਕਿਤੇ ਨੌਕਰੀ ਕਰਦੇ ਜੇ?
ਨਹੀਂ ਜੀ, ਕੋਈ ਨਹੀਂ ਕਰਦੇ, ਸਿਰਫ ਨੰਬਰਦਾਰੀ ਦਾ ਹੀ ਆਪਣੇ ਕੋਲ ਪ੍ਰੋਗਰਾਮ ਹੈ। ਉਹ ਜੇ ਕੋਈ ਆਖੇ ਤਾਂ ਉਹਦੇ ਨਾਲ ਚੱਲ ਜੀਦਾ, ਜੇ ਕੋਈ ਨਹੀਂ ਆਉਂਦਾ ਤੇ ਸੁਲਕਾ ਨਹੀਂ ਲੈਣੀਆਂ। ਕੋਈ ਤੇ ਤਹਿਸੀਲੇ ਜਾ ਕੇ ਜਾਂ ਕਚਹਿਰੀ ਜਾ ਕੇ ਉੱਥੇ ਬਹਿਣਾ ਵੀ ਸਾਨੂੰ ਕੋਈ ਆਖੂ ਬਾਈ ਪਤੇ, ਇਹ ਨਹੀਂ ਕੰਮ ਕਰਨਾ। ਜੇ ਕੋਈ ਘਰ ਆਣ ਕੇ ਆਖੂਗਾ ਵੀ ਸਵੇਰੇ ਨੰਬਰਦਾਰ ਜੀ ਸਾਡੇ ਨਾਲ ਚੱਲਿਓ, ਉਹਨੂੰ ਆਖੇ ਵੀ ਤੇਰੇ ਨਾਲ ਜ਼ਰੂਰ ਚੱਲਾਂਗੇ, ਤੈਨੂੰ ਉਡੀਕਣ ਦੀ ਲੋੜ ਨਹੀਂ, ਤੇਰੇ ਜਿੱਥੇ ਆਖੇਗਾ ਉੱਥੇ ਪਹੁੰਚ ਜਾਵਾਂਗੇ, ਉਸ ਟਾਈਮ ਨਾਲ ਪਹੁੰਚ ਜਾਈਦਾ। ਤੇ ਲੋਕ ਆਪਣੇ ਨਾਲ ਬੜੇ ਖੁਸ਼ ਆ।
ਲੋਕ ਪਿਆਰ ਕਰਦੇ ਆ, ਅਸੀਸਾਂ ਦਿੰਦੇ ਤੁਹਾਨੂੰ?
ਬੜੇ ਬੜੀ ਪਿਆਰ ਕਰਦੇ ਜੀ। ਆਂਹਦੇ ਉਹਦੀਆਂ ਚੀਜ਼ਾਂ ਤੇ ਦੁਕਾਨਾਂ ਵਾਲੇ ਲਿਆਉਂਦੇ ਨਹੀਂ ਤੇ ਤੁਸੀਂ ਸਾਡੇ ਬੂਹੇ ਅਗਾੜੀ ਆਣ ਕੇ ਸਾਨੂੰ ਆਹ ਦੇ ਚਲੇ ਚੀਜ਼ਾਂ, ਤੇ ਬਹੁਤ ਧੰਨਵਾਦ ਕਰਦੇ ਆ। ਨਾਲੇ ਉਹਨਾਂ ਦਾ ਧੰਨਵਾਦ ਹੁੰਦਾ ਜਾਂਦਾ, ਸਾਡਾ ਹੁੰਦਾ ਜਾਂਦਾ, ਸਾਨੂੰ ਖਰਚਾ ਪਾਣੀ ਮਿਲ ਜਾਂਦਾ।
ਇਹ ਸਨ ਸਰਦਾਰ ਗੁਰਦੀਪ ਸਿੰਘ ਜੀ, ਜੋ ਪਚੱਤਰ ਸਾਲ ਦੀ ਉਮਰ ਵਿੱਚ ਅ, ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਬੱਚਿਆਂ ਨੂੰ ਤੇ ਹੋਰ ਲੋਕਾਂ ਨੂੰ ਕੈਲੰਡਰਾਂ ਦੀ, ਸੰਸਾਰ ਭਰ ਦੇ ਜਿਹੜੇ ਕੈਲੰਡਰ ਆ, ਜਿਹਦੇ ਵਿੱਚ ਨਕਸ਼ੇ ਦਿੱਤੇ ਗਏ ਆ ਭਾਰਤ ਦੇ ਤੋਂ ਇਲਾਵਾ ਹੋਰ ਹਰ ਤਰ੍ਹਾਂ ਦੀ ਜਾਣਕਾਰੀ ਦਿੱਤੀ ਹੈ, ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦਿੱਤੀ, ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ ਔਰ ਅੱਜ ਦੀ ਪੀੜ੍ਹੀ ਨੂੰ ਵੀ ਇਹ ਸਿੱਖਿਆ ਦੇ ਰਿਹਾ ਕਿ ਇਹ ਇਸ ਤਰ੍ਹਾਂ ਦੀ ਵੇਖ ਕੇ ਇਹਨੂੰ ਸਿੱਖਣਾ ਚਾਹੀਦਾ ਕਿ ਇਸ ਅੱਜ ਬਜ਼ੁਰਗ ਇੱਕ ਹੋ ਗਏ ਇਸ ਉਮਰ ਵਿੱਚ ਕਿਵੇਂ ਆਪਣੀ ਮਿਹਨਤ ਦਾ ਘਰ ਦਾ ਗੁਜ਼ਾਰਾ ਕਰਕੇ ਮਿਹਨਤ ਕਰ ਰਹੇ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।